ਅੱਜ ਦੀ ਕਹਾਣੀ ਇਸ ਡਾਕਟਰ ਨੂੰ ਤਾਂ ਕੁਝ ਪਤਾ ਹੀ ਨਹੀਂ। ਲੇਖਕ ਬੂਟਾ ਸਿੰਘ ਜੀ। ਚੰਦ ਕੁਰੇ, ਨੀ ਚੰਦ ਕੁਰੇ, ਘਰੇ ਹੀ ਐ? ਦਲੀਪੋ ਭੈਣ ਜੀ, ਆ ਜਾਓ ਅੰਦਰ। ਚੰਦ ਕੁਰੇ, ਹੁਣ ਤਾਂ ਲੱਤਾਂ ਹੀ ਜਵਾਬ ਦੇ ਗਈਆਂ। ਹੈਂ ਭੈਣ, ਲੱਤਾਂ ਨੂੰ ਕੀ ਹੋ ਗਿਆ? ਚੰਦ ਕੁਰੇ, ਪਤਾ ਨਹੀਂ। ਹਾਂ, ਆਪਣੇ ਗੁਆਂਢ ਸੁਰਜਣ ਸਿਉਂ ਦੇ ਪੋਤਰੇ ਦਾ ਵਿਆਹ ਸੀ ਨਾ, ਸਾਰੀਆਂ ਕੁੜੀਆਂ ਸਿਆਣੀਆਂ ਖਹਿੜੇ ਪੈ ਗਈਆਂ ਮੇਰੇ। ਕਹਿੰਦੀਆਂ, ਬੀਬੀ ਦਲੀਪੋ, ਤੈਨੂੰ ਨੱਚਣਾ ਪੈਣਾ ਹੈ। ਫਿਰ ਮੈਂ ਚੰਦ ਕੁਰੇ ਕੋਈ ਨੱਚੀ, ਘੇਰਾ ਬੰਨ੍ਹ ਬੰਨ੍ਹ ਕੇ ਨੱਚੀ। ਬਸ ਜਦ ਸਵੇਰੇ ਉੱਠੀ, ਤੈਨੂੰ ਕੀ ਦੱਸਾਂ ਚੰਦ ਕੁਰੇ, ਪੈਰ ਹੀ ਨਾ ਪੁੱਟਿਆ ਜਾਵੇ। ਆਤਰੇ ਦਾ ਪਾਪਾ ਕਹਿੰਦਾ, ਦਲੀਪ ਕੁਰੇ, ਤੈਨੂੰ ਨਜ਼ਰ ਹੋ ਗਈ। ਆਤਰੇ ਦੇ ਪਾਪੇ ਨੇ ਕਿੱਲੋ ਲਾਲ ਮਿਰਚਾਂ ਵਾਰ ਦਿੱਤੀਆਂ, ਅੱਧਾ ਕਿੱਲੋ ਸਿਰ ਤੋਂ ਪੱਤੀ ਵਾਰ ਦਿੱਤੀ, ਪਰ ਕੋਈ ਫਰਕ ਨਹੀਂ ਪਿਆ, ਸਗੋਂ ਉਲਟਾ ਹੋਰ ਦੁਖਣ ਲੱਗ ਪਈਆਂ। ਚੰਦ ਕੌਰ ਨੇ ਕਿਹਾ, ਭੈਣ ਜੀ, ਇਹ ਗੋਡਿਆਂ ਦਾ ਦੁੱਖ ਬੜਾ ਭੈੜਾ ਹੁੰਦਾ ਹੈ, ਕਿਸੇ ਚੰਗੇ ਹੱਡੀਆਂ ਵਾਲੇ ਡਾਕਟਰ ਨੂੰ ਵਿਖਾਉਣਾ ਸੀ। ਸਾਰਿਆਂ ਡਾਕਟਰਾਂ ਨੂੰ ਵਿਖਾ ਕੇ ਦੇਖ ਲਿਆ, ਕੋਈ ਫਰਕ ਨਹੀਂ ਪਿਆ। ਅਸੀਂ ਆਪਣੇ ਲਾਗੇ ਦੇ ਸ਼ਹਿਰ ਵਿੱਚ ਇੱਕ ਡਾਕਟਰ ਦਾ ਨਾਮ ਸੁਣਿਆ ਸੀ, ਉਹ ਹੱਡੀਆਂ ਦਾ ਬੜਾ ਮਾਹਰ ਸੀ। ਜਦ ਮੈਂ ਅੰਦਰ ਗਈ, ਉੱਥੇ ਡਾਕਟਰ ਨੇ ਬੀਬੀ ਦੀ ਲੱਤ ਵੇਖੋ, ਫਿਰ ਇੱਕ ਹੋਰ ਵਡੇਰੀ ਨੂੰ ਅੰਦਰ ਲੈ ਗਏ। ਉਹ ਬੇਬੇ ਵਡੇਰੀ ਉਮਰ ਦੀ ਸੀ, ਮਾਰੇ ਚੀਕਾਂ, ਮੇਰਾ ਤਾਂ ਦਿਲ ਡਰ ਗਿਆ। ਮੈਂ ਬਾਹਰ ਜਾਣ ਲੱਗੀ ਤੇ ਵੱਡੇ ਡਾਕਟਰ ਨੇ ਕਿਹਾ, ਬੀਬੀ ਜੀ, ਕਿੱਥੇ ਚੱਲੇ ਹੋ? ਮੈਂ ਕਿਹਾ, ਡਾਕਟਰ ਸਾਹਿਬ, ਘਰੇ। ਡਾਕਟਰ ਸਾਹਿਬ ਕਹਿੰਦੇ, ਲੱਤ ਵਿਖਾਓ। ਓਨੇ ਨੂੰ ਚੀਕਾਂ ਵਾਲੀ ਭੈਣ ਜੀ ਬਾਹਰ ਆ ਗਈ। ਮੈਂ ਪੁੱਛਿਆ, ਤੁਹਾਨੂੰ ਕੀ ਰੋਗ ਸੀ? ਇੰਨੇ ਨੂੰ ਡਾਕਟਰ ਸਾਹਿਬ ਬੋਲ ਪਏ, ਭੈਣ ਜੀ, ਇਹਨਾਂ ਨੂੰ ਤਾਂ ਅਜੇ ਚੈੱਕ ਹੀ ਨਹੀਂ ਕੀਤਾ, ਇਹ ਐਵੇਂ ਚੀਕਾਂ ਮਾਰਦੀ ਰਹੀ। ਚੰਦ ਕੌਰ, ਕੀ ਦੱਸੀਏ, ਸਰੀਰਾਂ ਦੇ ਪੱਲੇ ਕੁਝ ਵੀ ਨਹੀਂ ਪੈ ਰਿਹਾ। ਮਾੜੀਆਂ ਖੁਰਾਕਾਂ, ਰੇਹਾਂ ਸਪਰੇਹਾਂ ਵਾਲੀਆਂ ਫਸਲਾਂ। ਦਲੀਪ ਕੁਰੇ, ਮੈਂ ਸੁਣਿਆ ਆਪਣੇ ਪਿੰਡ ਨਵਾਂ ਡਾਕਟਰ ਸਾਹਿਬ ਆਇਆ ਤੇ ਚੱਲੀਏ ਉਸ ਕੋਲ। ਚੰਦ ਕੌਰ, ਚੱਲ ਉਸ ਕੋਲ ਚੱਲੀਏ। ਦਲੀਪ ਕੌਰ ਤੇ ਚੰਦ ਕੌਰ ਤੁਰ ਪਈਆਂ ਡਾਕਟਰ ਸਾਹਿਬ ਦੇ ਕੋਲ। ਡਾਕਟਰ ਸਾਹਿਬ ਜੀ, ਕੀ ਰੋਗ ਹੈ? ਦਲੀਪ ਕੌਰ, ਜੀ, ਗੋਡੇ ਨਹੀਂ ਕੰਮ ਕਰਦੇ। ਅੱਛਾ ਜੀ, ਕਦੇ ਬੁਖਾਰ ਜਾਂ ਬਲੱਡ ਪ੍ਰੈਸ਼ਰ ਵਧਿਆ ਹੋਵੇ? ਡਾਕਟਰ ਸਾਹਿਬ ਜੀ, ਇੱਕ ਦਿਨ ਬੁਖਾਰ 500 ਹੋ ਗਿਆ ਤੇ ਬਲੱਡ 900 ਹੋ ਗਿਆ। ਡਾਕਟਰ ਸਾਹਿਬ ਹੈਰਾਨ, ਬੀਬੀ ਜੀ, ਇੰਨਾ ਬਲੱਡ ਤੇ ਬੁਖਾਰ ਤਾਂ ਨਹੀਂ ਹੁੰਦਾ। ਚੰਦ ਕੌਰ, ਹੁੰਦਾ ਕਿਉਂ ਨਹੀਂ? ਮੱਸੇ ਦੇ ਪਾਪੇ ਨੂੰ ਬੁਖਾਰ 1500-1500 ਹੋ ਜਾਂਦਾ ਹੈ। ਬੀਬੀ ਜੀ, ਇੰਨਾ ਬੁਖਾਰ ਨਹੀਂ ਹੁੰਦਾ। ਦਲੀਪ ਕੌਰ, ਚੱਲ ਚੰਦ ਕੌਰ ਚੱਲੀਏ, ਇਸ ਡਾਕਟਰ ਨੂੰ ਤਾਂ ਕੁਝ ਪਤਾ ਹੀ ਨਹੀਂ। ਉਹ ਦੋਨੇ ਤੁਰ ਗਈਆਂ। ਡਾਕਟਰ ਸਾਹਿਬ ਕਮਾਲ ਦੀ ਅਨਪੜ੍ਹਤਾ, ਕੋਈ ਮੰਨਣ ਨੂੰ ਤਿਆਰ ਹੀ ਨਹੀਂ। ਇਹੋ ਜਿਹੇ ਦੋ ਚਾਰ ਹੋਰ ਮਰੀਜ਼ ਆ ਗਏ, ਮੈਂ ਦੁਕਾਨ ਬੰਦ ਕਰਕੇ ਮੈਨੂੰ ਕਿਤੇ ਇੱਥੋਂ ਭੱਜਣਾ ਹੀ ਪੈਣਾ ਹੈ। ਇਹ ਕਹਾਣੀ ਰਚਨਾ ਬੂਟਾ ਸਿੰਘ ਦੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਹਾਸੋਹੀਣੀ ਕਹਾਣੀ ਹੈ। ਲਾਈਕ, ਸ਼ੇਅਰ, comment ਜ਼ਰੂਰ ਕਰਨਾ ਜੀ।